ਲਓ ਵੀ ਮਿੱਤਰੋ, ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆਂਗੇ ਪੱਥਰ ਦੀਆਂ ਚੁਗਾਠਾਂ, ਕਿਉਂਕਿ ਅੱਜ ਕੱਲ ਪੱਥਰ ਦੀਆਂ ਚੁਗਾਠਾਂ ਲਾਉਣ ਦਾ ਟ੍ਰੈਂਡ ਆ ਜਿਹੜਾ ਉਹ ਬਹੁਤ ਹੀ ਵੱਧ ਚੁੱਕਿਆ। ਤੇ ਆਪਾਂ ਖੜੇ ਆਂਗੇ ਪਿੰਡ ਨਹੀਂ ਵਾਲਾ ਚ, ਭਾਈ ਗੱਲ ਭਾਈ ਆਸਾ ਜੀ ਗਰਲਜ਼ ਕਾਲਜ ਦੇ ਬਿਲਕੁਲ ਨੇੜੇ, ਯਾਨੀ ਕਿ ਫਾਟਕ ਦੇ ਬਿਲਕੁਲ ਕੋਲੇ। ਤੇ ਬਾਈਆਂ ਤੋਂ ਆਪਾਂ ਜਾਣਕਾਰੀ ਲਵਾਂਗੇ ਆਪਾਂ ਵੀ ਫਾਇਦਾ ਕੀ ਹੈ ਚੁਗਾਠਾਂ ਲਾਉਣ ਦਾ ਪੱਥਰ ਦੀਆਂ ਦਾ। ਹੋਰ ਬਾਈ ਜੀ, ਕੀ ਹਾਲ ਆ ਜੀ?
ਠੀਕ ਹੈ ਜੀ, ਬਹੁਤ ਵਧੀਆ।
ਵਧੀਆ ਜੀ।
ਵਧੀਆ।
ਬਾਈ, ਸਭ ਤੋਂ ਪਹਿਲਾਂ ਤਾਂ ਤੁਸੀਂ ਐਂ ਦੱਸੋ ਵੀ ਇਹ ਸਸਤੀਆਂ ਪੈਂਦੀਆਂ ਲੋਹੇ ਦੀਆਂ ਨਾਲੋਂ ਕਿ ਮਹਿੰਗੀਆਂ ਪੈਂਦੀਆਂ?
ਲੋਹੇ ਨਾਲ ਉਹ ਇਹ ਵੀਹ ਤੋਂ ਲੈ ਕੇ ਤੀਹ ਪਰਸੈਂਟ ਤੱਕ ਸਸਤੀ ਪਊਗੀ ਜੀ।
ਸਸਤੀਆਂ ਪੈਂਦੀਆਂ।
ਸਸਤੀਆਂ ਪੈ।
ਕੁਆਲਿਟੀ ਕਿਵੇਂ ਹੁੰਦੀ ਹੈ ਇਹ ਪੱਥਰ ਦੀਆਂ ਚੁਗਾਠਾਂ ਦੀ?
ਕੁਆਲਿਟੀ ਇਹਦੀ ਬੈਸਟ ਹੋਊਗੀ ਜੀ।
ਅੱਛਾ।
ਤੇ ਦੂਜੀ ਗੱਲ, ਇਹ ਜਿਵੇਂ ਲੱਕੜ ਦੇ ਵਿੱਚ ਸਿਉਂਕ ਪੈ ਜਾਂਦੀ ਆ, ਲੋਹੇ ਦੇ ਵਿੱਚ ਜੰਗਾਲ ਪੈ ਜਾਂਦੀ, ਥੱਲੋਂ ਗਲ ਜਾਂਦੀ ਹੈਗੀ।
ਸਿਉਂਕ ਪੈ ਜਾਂਦੀਆਂ, ਜੰਗਾਲ ਲੱਗ ਜਾਂਦੀ ਹੈ, ਥੱਲੋਂ ਗਲ ਜਾਂਦੀਆਂ। ਹੂੰ।
ਇਹਦੇ ਨਾ ਸਿਉਂਕ ਪੈਣੀ ਆ ਨਾ ਜੰਗਾਲ ਪੈਣੀ ਆ। ਦੂਜੀ ਗੱਲ, ਇਹਦੀ ਪਾਣੀ ਸੋਰੇ ਦੀ ਸਾਡੀ ਸੌ ਸਾਲ ਦੀ ਗਾਰੰਟੀ ਹੋਊ।
ਕਲਰ ਕਲਰ ਵਧੀਆ ਹੁੰਦਾ ਇਹ ਤੇ?
ਕਲਰ ਵਧੀਆ ਹੋਊਗਾ, ਆਪਣੇ ਕੋਲ ਸੈਂਪਲ ਤਿਆਰ ਕੀਤੇ ਪਏ ਆ।
ਅੱਛਾ, ਸਾਈਜ਼ ਸਾਰੇ ਮਿਲ ਜਾਣਗੇ?
ਸਾਰੇ ਸਾਰੇ ਮਿਲ ਜਾਣਗੇ। ਆਹ ਸਿੰਪਲ ਪੇਂਟ ਕੀਤੇ ਹੋਏ ਆਪਣੇ।
ਆਹ ਸਰਮਾਈਕੇ ਵਾਲਾ ਹੋ ਗਿਆ।
ਆਹ ਸਰਮਾਈਕੇ ਦੇ ਵਿੱਚ ਆਪਣੇ ਰੇਸ਼ੇ ਪਾਏ ਹੋਏ ਆ।
ਸਰਮਾਈਕਾ ਬਣਾਇਆ। ਅੱਛਾ ਬਾਈ।
ਸਾਈਜ਼ ਇਹਦੇ ਵਿੱਚ ਪੰਜ ਢਾਈ, ਪੰਜ ਤਿੰਨ, ਛੇ ਤਿੰਨ, ਦਸ ਤਿੰਨ।
ਇੱਕ ਨਾ ਇਹਦੇ ਚ ਐਂ ਸੁਣਿਆ ਵੀ ਕਹਿੰਦੇ ਇਹ ਚ ਸਕਰੂ ਨਹੀਂ ਲੱਗਦੇ, ਕਹਿੰਦੇ ਖੜਦੇ ਨਹੀਂ ਸਕਰੂ।
ਸਕਰੂ ਜਿਹੜਾ ਆਪਾਂ ਨਾਰਮਲੀ ਆਮ ਕਬ- ਕਬਜ਼ਾ ਚੱਲਦਾਗਾ, ਉਹ ਇਹਦੇ ਉੱਪਰ ਨਹੀਂ ਲੱਗਦਾ, ਇਹਦਾ ਸਪੈਸ਼ਲ ਕਬਜ਼ਾ ਆਉਂਦਾਗਾ, ਉਹ ਇਹਦੇ ਉੱਪਰ ਕਬਜ਼ਾ ਲੱਗਦਾ।
ਅੱਛਾ ਬਈ।
ਕਬਜ਼ੇ ਹਿੱਲਣ ਦੀ ਸਾਡੀ ਵੀਹ ਸਾਲ ਦੀ ਗਾਰੰਟੀ ਹੁੰਦੀ ਹੈ। ਤੁਸੀਂ ਉਹ ਕਬਜ਼ਾ ਲਾਓ, ਅਸੀਂ ਦੱਸਾਂਗੇ ਕਿਵੇਂ ਲਾਉਣਾ। ਇਹ ਲਾਉਣ ਦੀ ਜਿਹੜੀ ਵਿਧੀ ਹੁੰਦੀ ਆ ਉਹ ਅਲੱਗ ਹੁੰਦੀ ਆ, ਉਹ ਅਸੀਂ ਦੱਸ ਦਾਂਗੇ। ਇਹਨੂੰ ਨਾਰਮਲੀ ਆਪਣਾ ਲੱਕੜ ਵਾਲਾ ਮਿਸਤਰੀ ਜਿਹੜਾ ਇਹਨੂੰ ਕਬਜ਼ੇ ਨੂੰ ਲਾ ਸਕਦਾ।
ਅੱਛਾ।
ਜਿਹੜਾ ਇਹਦਾ ਸਪੈਸ਼ਲ ਕਬਜ਼ਾ ਹੁੰਦਾ, ਵੀਹ ਸਾਲ ਦੀ ਸਾਡੀ ਗਾਰੰਟੀ ਹੋਊ ਕਬਜ਼ਾ ਹਿੱਲਣ।
ਕਬਜ਼ੇ ਤੁਸੀਂ ਲਾ ਕੇ ਦਿੰਦੇ ਇੱਥੇ?
ਅਸੀਂ ਕਬਜ਼ੇ ਜੇ ਸਾਡੇ ਕੋਲ ਕਹੋਗੇ ਅਸੀਂ ਲਾ ਕੇ ਦੇਣਾ, ਅਸੀਂ ਵੀ ਲਾ ਦਾਂਗੇ ਉਹਦੇ ਕਬਜ਼ਾ।
ਅੱਛਾ ਬਈ।
ਠੀਕ ਹੈ, ਉਹ ਲਾ ਦਾਂਗੇ। ਸਾਡੇ ਕੋਲੇ ਕਬਜ਼ਾ ਲਾਉਣ ਦੀ ਵੀ ਲੇਬਰ ਹੁੰਦੀ ਆ, ਸਟੀਲ ਦੀ ਪਾਈਪ ਪਾਉਣ ਦੀ ਵੀ ਹੁੰਦੀ ਆ, ਚੁਗਾਠਾਂ ਦੀ ਘਰੇ ਜਾ ਕੇ ਫਿਟਿੰਗ ਕਰਨ ਦੀ ਵੀ ਆਪਣੇ ਕੋਲ ਲੇਬਰ।
ਅੱਛਾ ਬਈ।
ਉਹ ਵੀ ਆਪਾਂ ਕਰਾਂਗੇ।
ਠੀਕ ਹੈ। ਇੱਕ ਆਪਣੇ ਕੋਲ ਚੁਗਾਠ ਬਣੀ ਪਈ ਹੈ, ਇਹ ਆਪਾਂ ਦਿਖਾ ਦਈਏ ਆਪਾਂ।
ਹਾਂ, ਇਹ ਆਪਣਾ ਸੈਂਪਲ ਤਿਆਰ ਕੀਤਾ ਹੋਇਆ ਹੈਗਾ। ਜਿਹੜੇ ਬੰਦੇ ਕਹਿੰਦੇ ਵੀ ਆਪਾਂ ਇਹਦੇ ਵਿੱਚ ਪਾਈਪਾਂ ਨਹੀਂ ਪੈਂਦੀਆਂ ਜਾਂ ਪੇਂਟ ਨਹੀਂ ਹੁੰਦਾਗਾ।
ਪਾਈਪਾਂ ਨਹੀਂ ਪੈਂਦੀਆਂ ਅੱਛਾ।
ਠੀਕ ਹੈ, ਆਪਣੇ ਕੋਲ ਆ ਪਾਈਪਾਂ ਵੀ ਪਾਈਆਂ ਹੋਈਆਂ, ਵੁਡਨ ਦੇ ਵਿੱਚ ਆਪਾਂ ਰੇਸ਼ੇ ਪਾ ਕੇ ਆ ਸੈਂਪਲ ਤਿਆਰ ਕੀਤਾ ਹੋਇਆ ਹੈਗਾ।
ਠੀਕ ਹੈ।
ਹਾਂ।
ਤੇ ਇੱਕ ਬਈ ਪ- ਕਿੱਥੋਂ ਤੱਕ ਪਹੁੰਚ ਕਰਦੇ ਹੋ?
ਪਹੁੰਚ ਆਪਣੇ ਆਲ ਆਲ ਪੰਜਾਬ ਦੇ ਵਿੱਚ।
ਪੰਜਾਬ।
ਆਲ ਪੰਜਾਬ ਦੇ ਵਿੱਚ ਕੰਮ ਆਪਣਾ ਆਲ ਪੰਜਾਬ ਦੇ ਵਿੱਚ ਪਹਿਲਾਂ ਹੋਇਆ ਵੀ ਹੈ, ਜਗਰਾਉਂ, ਮਾਨਸਾ, ਠੀਕ ਹੈ, ਇੱਧਰ ਆਪਣਾ ਲੁਧਿਆਣੇ ਹੋਇਆ ਵੀ, ਅੰਮ੍ਰਿਤਸਰ ਹੋਇਆ ਵੀ ਆ। ਠੀਕ ਹੈ, ਆਲ ਪੰਜਾਬ ਦੇ ਵਿੱਚ ਆਪਣਾ ਆਲਰੇਡੀ ਕੰਮ ਹੋਇਆ, ਅੱਠ ਸਾਲ ਹੋ ਗਏ ਆਪਾਂ ਨੂੰ ਉੱਥੇ ਕੰਮ ਕਰਦੇ।
ਫੋਨ ਤੇ ਕੰਟੈਕਟ ਕਰ ਸਕਦੇ ਹੋ ਕਿ ਕਿਸੇ ਨੇ ਬਣਵਾਉਣਾ
ਹਾਂ, ਆਨਲਾਈਨ ਆਪਾਂ ਨੂੰ ਫੋਨ ਤੇ ਕਨੈਕਟ ਕਰ ਸਕਦੇ ਆ। WhatsApp WhatsApp ਤੇ ਸਾਨੂੰ ਤੁਸੀਂ ਨਕਸ਼ਾ ਭੇਜ ਦਿਓ। ਠੀਕ ਹੈ, ਤੁਸੀਂ ਨਹੀਂ ਆ ਸਕਦੇ ਤਾਂ WhatsApp ਤੇ ਸਾਨੂੰ ਨਕਸ਼ਾ ਭੇਜੋ, ਠੀਕ ਹੈ।
ਅੱਛਾ ਬਈ।
ਸਾਨੂੰ ਹਾਂ।
ਸਾਈਜ਼ ਪਤਾ ਲੱਗ ਜਾਣਗੇ, ਤੁਹਾਨੂੰ ਬਣਾ ਦਿਓਗੇ ਤੁਸੀਂ?
ਸਾਈਜ਼ ਅਸੀਂ ਨਕਸ਼ੇ ਤੋਂ ਦੇਖ ਲਾਂਗੇ ਜੀ, ਨਹੀਂ ਫਿਰ ਵੀ ਹੈਗਾ ਤਾਂ ਅਸੀਂ ਆਪ ਖੁਦ ਹੀ ਆ ਕੇ ਵਿਹੜੇ 'ਚ ਕਰ ਲਾਂਗੇ, ਕਰਕੇ ਉੱਥੇ ਆਪਦਾ ਨਾਪ ਲੈ ਕੇ ਅਸੀਂ ਤੁਹਾਨੂੰ ਤਿਆਰ ਕਰਕੇ ਦੇ
ਐਂ ਤਾਂ ਬਈ ਜੀ ਲੁਧਿਆਣਿਓਂ ਕਿਸੇ ਨੇ ਫੋਨ ਕਰਤਾ ਤੇ ਤਾਂ ਖਰਚਾ ਹੀ ਬੜਾ ਪੈ ਜੂ ਇੱਥੇ ਤਾਂ।
ਹਾਂਜੀ, ਨਹੀਂ, ਉਹਦਾ ਜਿਹੜਾ ਸਾਨੂੰ ਸਾਈਜ਼ ਲੈ ਕੇ ਆਉਣ ਦਾ ਉਹਦਾ ਕੋਈ ਖਰਚਾ ਨਹੀਂ ਹੁੰਦਾ।
ਅੱਛਾ।
ਠੀਕ ਹੈ ਨਾ, ਅਸੀਂ ਉੱਥੇ ਜਾ ਕੇ ਸਾਈਜ਼ ਲੈ ਲਿਆ, ਉੱਥੋਂ ਅਸੀਂ ਸਾਈਜ਼ ਜਿਹੜੇ ਲੈ ਕੇ ਆਉਣੀ ਹੈਗੀ ਆ, ਸਾਈਜ਼ ਅਸੀਂ ਲੈ ਕੇ ਆਵਾਂਗੇ।
ਅੱਛਾ।
ਠੀਕ ਹੈ।
ਇੱਕ ਮੈਨੂੰ ਲੱਗਦਾ ਵੀ ਜਿਹੜੀ ਆਪਣੇ ਇੱਥੇ ਗੋਨਿਆਣੇ ਮੰਡੀ 'ਚ ਨਹੀਂ ਵਾਲੇ ਦੇ ਕੋਲੇ, ਇਹ ਤੁਹਾਡੀ ਇੱਕ ਦੁਕਾਨ ਹੀ ਹੈਗੀ, ਹੋਰ ਨੇੜੇ ਤੇੜੇ ਹੈ ਨਹੀਂ ਆਪਣੇ?
ਹਾਂ ਹਾਂ ਨਹੀਂ, ਪੂਰੇ ਬਠਿੰਡੇ ਜ਼ਿਲ੍ਹੇ 'ਚ ਹੀ ਮੇਰੀ ਦੁਕਾਨ ਹੈ।
ਤੁਹਾਡੀ ਦੁਕਾਨ ਹੀ ਹੈ?
ਮੇਰੀ ਦੁਕਾਨ ਹੀ ਹੈਗੀ ਆ।
ਅੱਛਾ।
ਆਪਣੇ ਆ ਸ਼ਾਪ ਆ, ਮੈਂ ਤੁਹਾਨੂੰ ਹੋਰ ਦੱਸ ਦਿੰਦਾ ਵੀ ਆਪਣੀ ਸ਼ਾਪ ਇੱਥੇ ਇਕੱਲੀ ਗੋਨਿਆਣਾ ਮੰਡੀ ਨਹੀਂ ਹੈਗੀ, ਆਪਣੀ ਗੋਨਿਆਣਾ ਮੰਡੀ ਵੀ ਹੈਗੀ ਆ, ਫਾਜ਼ਿਲਕਾ ਵੀ ਹੈਗੀ ਆ, ਜਲਾਲਾਬਾਦ ਵੀ ਹੈਗੀ ਆ ਆਪਣੀ।
ਅੱਛਾ ਵੀ ਉਧਰਲੇ ਏਰੀਆ ਵਾਲੇ ਉਧਰ ਕੰਟੈਕਟ ਕਰ ਸਕਦੇ ਆ?
ਠੀਕ ਹੈ, ਜੋ ਉਸ ਹਾਂ, ਉਧਰ ਏਰੀਆ ਆਪਣੇ ਉਧਰ ਕੰਟੈਕਟ ਕਰ ਸਕਦੇ ਆ। ਤੁਹਾਨੂੰ ਕੰਟੈਕਟ ਨੰਬਰ ਅਸੀਂ ਦੇ ਦਿੰਨੇ ਆ। ਤੇ ਹਾਂ, ਕੰਟੈਕਟ ਨੰਬਰ ਆਪਣਾ ਹੈਗਾ ਉਨਾਸੀ ਅੱਠ ਸੌ ਤਰੇਹਠ ਅਠੱਤਰ ਤਿੰਨ ਸੌ ਦੋ, ਨੜਿਨਵੇਂ ਅੱਠ ਸੌ ਚੁਰਾਸੀ ਜ਼ੀਰੋ ਬਾਰਾਂ ਪੰਤਾਲੀ।
ਕੰਟੈਕਟ ਨੰਬਰ ਬੋਲ ਦਿਓ ਜੀ। ਇੱਕ ਵੀ ਜੇ ਮੰਨ ਲਓ ਆਪਣੀ ਕੋਈ ਵੀਡੀਓ ਦੇਖ ਕੇ ਆ ਗਿਆ ਦੂਰ ਕਿਤੇ ਲੁਧਿਆਣੇ ਜਾਂ ਜਲੰਧਰ ਵਾਲੀ ਸਾਈਡ ਆਪਾਂ ਲਿਜਾਣੀਆਂ ਹੋਣ, ਉਹਦਾ ਕੋਈ ਰਿਆਇਤ ਰੂਤ ਕਰੋਗੇ ਮਾੜੀ ਮੋਟੀ?
ਇਕੱਲੇ ਆਪਾਂ ਲੁਧਿਆਣੇ ਦਾ ਨਹੀਂ ਕਵਾਂਗੇ, ਆਪਾਂ ਪੂਰੇ ਪੰਜਾਬ ਦੀ ਗੱਲ ਕਰਾਂਗੇ। ਪੂਰੇ ਪੰਜਾਬ 'ਚ ਕੋਈ ਵੀ ਬੰਦਾ ਫੋਲੋ ਕਰਕੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਪੰਜਾਹ ਪਰਸੈਂਟ ਅਸੀਂ ਕਿਰਾਏ ਦੇ ਵਿੱਚ ਡਿਸਕਾਊਂਟ ਕਰਾਂਗੇ। ਇਹ ਸਾਡੇ ਵੱਲੋਂ ਆਫਰ ਹੋਊਗਾ।
ਅੱਛਾ। ਅੱਛਾ ਵੀ।
ਹਾਂਜੀ।
ਬਾਕੀ ਕੁਆਲਿਟੀ ਇੱਕ ਨੰਬਰ ਹੋਊਗੀ?
ਕੁਆਲਿਟੀ ਸਾਡੀ ਇੱਕ ਨੰਬਰ, ਸੌ ਸਾਲ ਦੀ ਸਾਡੀ ਚੁਗਾਠ ਦੀ ਗਾਰੰਟੀ, ਵੀਹ ਸਾਲ ਸਾਡੀ ਕਬਜ਼ੇ ਹਿੱਲਣ ਦੀ, ਕਬਜ਼ੇ ਫਿਟਿੰਗ ਦੀ, ਸਟੀਲ ਪਾਈਪ ਦੀ ਸਾਡੇ ਕੋਲ ਲੇਬਰ ਹੋਊਗੀ ਤਾਂ ਤੁਹਾਨੂੰ ਅਵੇਲੇਬਲ ਮਿਲੂਗੀ।
ਪੱਥਰ ਜਿਹੜਾ ਕਿੱਥੋਂ ਮੰਗਾਉਣੇ ਹੋ ਤੁਸੀਂ ਇਹ?
ਇਹ ਆਪਣਾ ਜੋਧਪੁਰ ਦਾ ਪਿੰਕ ਸਟੋਨ ਹੈ।
ਪਿੰਕ ਸਟੋਨ ਪੱਥਰ ਵੱਜਦਾ ਇਹ।
ਹਾਂ, ਪਿੰਕ ਸਟੋਨ ਹੈ ਇਹ। ਪੰਜਾਬ ਦੇ ਵਿੱਚ ਆਪਣਾ ਇਹੀ ਚੱਲੂਗਾ।
ਇਹੀ ਚੱਲਦਾ।
ਹਾਂ, ਕੁਆਲਿਟੀਆਂ ਹੋਰ ਬਹੁਤ ਹੈਗੀਆਂ ਗੀਆਂ।
ਚੁਗਾਠਾਂ ਤੋਂ ਇਲਾਵਾ ਹੋਰ ਇਹ ਪੱਥਰ ਦਾ ਕੀ ਬਣ ਜਾਂਦਾ ਬਈ?
ਇਸ ਤੋਂ ਇਲਾਵਾ ਆਪਾਂ ਮੰਨ ਕੇ ਚੱਲੋ ਵੀ ਇਹਦੇ ਵਿੱਚ ਆਪਾਂ ਛੱਤ ਵਾਲਾ ਆਪਣੇ ਕੋਲ ਲਾਲ ਪੱਥਰ ਵੀ ਹੁੰਦਾ ਗਾ।
ਅੱਛਾ।
ਠੀਕ ਹੈ ਨਾ, ਹੈਗਾ। ਉਹ ਇਸ ਤੋਂ ਇਲਾਵਾ ਆਪਾਂ ਕੱਪ ਬੋਰਡ ਵੀ ਤਿਆਰ ਕਰਦੇ ਹੈਗੇ ਆ ਪੱਥਰ ਦੇ ਵਿੱਚ। ਠੀਕ ਹੈ, ਹਾਂ, ਉਹ ਆਪਣੇ ਸਾਹਮਣੇ, ਉਹ ਆਪਣੇ ਅੰਦਰ ਫੋਟੋਆਂ ਲੱਗੀਆਂ ਹੋਈਆਂ ਗੀਆਂ, ਉਹ ਦਿਖਾ ਦੇ ਬਾਈਆਂ ਨੂੰ।
ਪੱਥਰ ਦੇ ਵਿੱਚ ਉਹ ਦੇਖ ਰਹੇ ਸੀ ਆਪਾਂ, ਅਸੀਂ ਦੇਖੇ ਆਇਆ ਬਈ। ਲਓ ਜੀ, ਇੱਧਰ ਬਣੇ ਹੋਏ ਆ ਜਿਹੜੇ ਕੱਪ ਬੋਰਡ ਬਣੇ ਹੋਏ ਆ, ਪੱਥਰ ਦੇ ਬਣੇ ਹੋਏ ਆ ਇਹ ਸਾਰੇ। ਕੋਈ ਉਹ ਨਹੀਂ ਲੱਗਦੀ, ਸਿਉਂਕ ਨਹੀਂ ਲੱਗਦੀ, ਖਰਾਬ ਨਹੀਂ ਹੁੰਦੀ। ਜਿਵੇਂ ਲੱਕੜ ਤਾਂ ਖਰਾਬ ਹੋ ਜਾਂਦੀ ਹੈ, ਇਹ ਪੱਥਰ ਖਰਾਬ ਨਹੀਂ ਹੁੰਦਾ।
ਇਹ ਲੱਕੜ ਨਾਲੋਂ ਤੁਸੀਂ ਐ ਮੰਨੋ ਜੇ ਉਹ ਸਾਡਾ ਗਿਆਰਾਂ ਬਾਈ ਬਾਰਾਂ ਦਾ ਕੱਪ ਬੋਰਡ ਸੀਗਾ, ਇਹ ਲੱਕੜ ਦੇ ਵਿੱਚ ਬਣਦਾ ਸੀਗਾ ਸਵਾ ਦੋ ਲੱਖ ਦਾ, ਅਸੀਂ ਸਿਰਫ ਇੱਥੋਂ ਸਮੇਤ ਪੱਥਰ ਵਿੱਚ ਹੀ ਫਿਟਿੰਗ ਸਾਡਾ ਇਹ ਬਣਿਆ ਸੀਗਾ ਬਵੰਜਾ ਹਜ਼ਾਰ ਦਾ।
ਬਵੰਜਾ ਹਜ਼ਾਰ। ਇੱਕ ਕੱਪ ਬੋਰਡ ਕਿੰਨੇ ਚ ਤਿਆਰ ਹੋ ਜਾਂਦਾ ਵੀ ਪ੍ਰੋਪਰ?
ਬਵੰਜਾ ਹਜ਼ਾਰ। ਇਹ ਗਿਆਰਾਂ ਬਾਈ ਬਾਰਾਂ ਦਾ ਕੱਪ ਬੋਰਡ ਪੰਜਾਹ ਤੋਂ ਬਵੰਜਾ ਹਜ਼ਾਰ ਦੇ ਵਿੱਚ ਵਿੱਚ ਤਿਆਰ ਹੋ ਜਾਂਦਾ, ਤਿਆਰ ਹੋ ਜਾਂਦਾ।
ਤਿਆਰ ਹੋ ਜਾਂਦਾ। ਅੱਛਾ, ਕੰਟੈਕਟ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਆਪਣਾ ਕੰਟੈਕਟ ਨੰਬਰ ਹੈਗਾ ਉਨਾਸੀ ਅੱਠ ਸੌ ਤਰੇਹਠ ਅਠੱਤਰ ਤਿੰਨ ਸੌ ਦੋ।
ਅੱਛਾ।
ਦੂਜਾ ਨੰਬਰ ਆਪਣਾ ਹੈਗਾ ਨੜਿਨਵੇਂ ਅੱਠ ਸੌ ਚੁਰਾਸੀ ਜ਼ੀਰੋ ਬਾਰਾਂ ਪੰਤਾਲੀ।
ਲਓ ਵੀ ਮਿੱਤਰੋ, ਜੇ ਤੁਸੀਂ ਪੱਥਰ ਦੀਆਂ ਚੁਗਾਠਾਂ ਬਣਵਾਉਣਾ ਚਾਹੁੰਦੇ ਹੋ ਤੇ ਕੱਪ ਬੋਰਡ ਵੀ ਬਣ ਜਾਂਦੇ ਹੈਗੇ ਲਾਲ ਪੱਥਰ ਦੇ, ਜੋਧਪੁਰ ਵਾਲੇ ਦੇ। ਤੇ ਪਹੁੰਚੋ ਤੁਸੀਂ ਪਿੰਡ ਨਹੀਂ ਵਾਲਾ ਚ, ਕੋਲੇ ਫਾਟਕ ਤੇ ਭਾਈ ਆਸਾ ਜੀ ਗਰਲਜ਼ ਕਾਲਜ ਬਿਲਕੁਲ ਕੋਲੇ ਹੈਗਾ। ਤੇ ਬਾਕੀ ਵੀਡੀਓ ਨੂੰ ਆਪਣੀ ਨੂੰ ਕਰ ਦਿਓ ਸ਼ੇਅਰ ਤੇ ਬਹੁਤ ਬਹੁਤ ਧੰਨਵਾਦ।